ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਕੀ ਹਾਲ ਚਾਲ ਹੈ ਦੋਸਤੋ? ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ। ਵੀਡੀਓ ਹੈ ਆਪਣੀ ਵੀਡੀਓ ਹੈਗੀ ਆਪਣੀ ਅੱਜ ਦੀ ਵੀਡੀਓ ਆਪਣੀ ਹੈਗੀ ਹੈ ਸਲਵਾਰ ਦੇ ਵਿੱਚ ਵਲ ਕਿਸ ਤਰੀਕੇ ਨਾਲ ਪਾਉਣੇ ਨੇ, ਉਸ ਬਾਰੇ ਵੀਡੀਓ ਹੈ। ਆ ਦੇਖ ਸਕਦੇ ਆਪਾਂ ਸਲਵਾਰ ਨੂੰ ਅਟੈਚ ਕਰ ਲਿਆ, ਜਿਹੜੇ ਬਾਲੇ ਨੇ ਆਸਨ ਨੇ ਆਸਨ ਨੂੰ ਆਸਨ ਨੂੰ ਮੈਚ ਕਰ ਲਿਆ ਤੇ ਜਿਹੜੇ ਬਾਲੇ ਦੋ ਆਪਾਂ ਪੱਟ ਕਟਿੰਗ ਕਰੀਗਾ ਉਹਨਾਂ ਨੂੰ ਵੀ ਅਟੈਚ ਕਰ ਲਿਆ। ਸਲਵਾਰ ਦਾ ਘੇਰ ਫੁੱਲ ਤਿਆਰ ਕਰ ਰੱਖਿਆ। ਜਿਹੜੀ ਬੈਲਟ ਹੈ ਉਹ ਵੀ ਆਪਾਂ ਬਣਾ ਰੱਖੀ ਹੈ। ਆ ਜਿਹੜੀ ਆਪਣੇ ਕੋਲ ਬੈਲਟ ਹੈ, ਆ ਦੇਖ ਸਕਦੇ, ਬੈਲਟ ਨੂੰ ਵੀ ਆਪਾਂ ਤਿਆਰ ਕਰ ਲਿਆ। ਇਸ ਤੋਂ ਬਾਅਦ ਆਪਾਂ ਇਹਨੂੰ ਅਟੈਚ ਕਰਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਸਲਵਾਰ ਵਿੱਚ ਵਲ ਪਾਉਣੇ ਨੇ। ਪਹਿਲਾਂ ਆਪਾਂ ਬੈਕ ਸਾਈਡ ਦੇ ਜਿਹੜਾ ਬੈਲਟ ਅਟੈਚ ਕਰਾਂਗੇ ਵਲ ਪਾ ਕੇ ਦੋ। ਆ ਦੇਖ ਸਕਦੇ ਹੋ, ਆਪਾਂ ਇੱਕ ਸਾਈਡ ਦਾ ਆਸਨ ਲੈ ਲੈਣਾ। ਜਿਹੜੀ ਬੈਲਟ ਆਪਣੀ ਹੈ ਹੁਣ ਆਪਾਂ ਫੋਰ ਫੋਲਡ ਕਰ ਲੈਣਾ ਬੈਲਟ ਨੂੰ। ਫੋਰ ਫੋਲਡ ਕਰਕੇ ਇਹਨੂੰ ਫਿਰ ਆਪਾਂ ਇੱਥੇ ਰੱਖਾਂਗੇ, ਨਿਸ਼ਾਨ ਜਿੱਥੇ ਲੱਗਿਆ ਹੋਇਆ ਆਪਣਾ। ਇੱਥੇ ਤੱਕ ਆਪਣੀ ਬੈਲਟ ਆਏਗੀ। ਆਪਣੀ ਬੈਲਟ ਪਈ ਏ। ਆਵਾਜ਼ਾਂ ਮਾਰਦੇ ਕੌਣ? ਹੁਣ ਆਪਾਂ ਪਹਿਲਾਂ ਜਿਹੜੇ ਬੈਕ ਸਾਈਡ ਤੇ ਵਲ ਪਾਉਣੇ ਨੇ ਦੋ, ਇੱਕ ਦੋਨਾਂ ਸਾਈਡਾਂ ਤੇ, ਉਹ ਪਾ ਲਵਾਂਗੇ ਇੱਕ ਇੱਕ। ਹੁਣ ਆਪਾਂ ਇੱਥੇ ਇੱਕ ਇੱਧਰ ਵੱਲ ਤੇ ਇੱਕ ਇੱਧਰ, ਇਹਨਾਂ ਦਾ ਮੂੰਹ ਆਮਨੇ ਸਾਹਮਣੇ ਕਰਾਂਗੇ ਇਸ ਤਰੀਕੇ ਨਾਲ। ਇਹ ਤੁਸੀਂ ਚਾਹੇ ਇੱਕ ਇੰਚ ਦਾ ਪਾ ਸਕਦੇ ਹੋ ਕੱਪੜਾ ਲੈ ਕੇ ਜਿੰਨਾ ਵੀ, ਚਾਹੇ ਦੋ ਦਾ, ਪਰ ਧਿਆਨ ਰੱਖਣਾ ਹੈ ਕਿ ਤੁਹਾਡਾ ਸਾਰੀ ਜਿਹੜਾ ਇੱਧਰ ਜ਼ਿਆਦਾ ਨਹੀਂ ਕੱਪੜਾ ਦੇਣਾ ਜੇਕਰ ਤੁਹਾਡਾ ਘੇਰ ਘੱਟ ਹੋਏ ਤਾਂ। ਹੁਣ ਆਪਣੇ ਬੈਕ ਸਾਈਡ ਤੇ ਵਲ ਪੈ ਗਿਆ। ਇਹਦਾ ਤੁਸੀਂ ਜਿਹੜੀ ਜਿਹੜੀ ਸਾਈਡ ਤੇ ਚਿੜੀ ਬਣੀ ਹੋਈ ਹੈ ਬੈਲਟ ਦੀ, ਸੈਂਟਰ ਕਰਕੇ ਬੈਲਟ ਦਾ ਦੋਨਾਂ ਕੋਨਿਆਂ ਤੇ ਟੱਕ ਲਗਾ ਦੇਣੇ ਨੇ, ਇੱਧਰ ਵੀ ਤੇ ਇਸ ਸਾਈਡ ਵੀ ਸੈਂਟਰ ਕਰਕੇ। ਬਾਕੀ ਆਪਾਂ ਜਿਹੜੀ ਪਿੱਛੇ ਵਾਲੀ ਸਾਈਡ ਤੋਂ ਬੈਲਟ ਨੂੰ ਆਪਾਂ ਅਟੈਚ ਕਰ ਦੇਣਾ ਨਾਲ ਹੀ। ਬਾਕੀ ਦੇ ਵੱਲ ਜਿਹੜੇ ਆਪਾਂ ਫਰੰਟ ਵੱਲ ਨੂੰ ਬੈਲਟ ਹਾਫ ਬੈਲਟ ਲਗਾ ਕੇ ਫਿਰ ਪਾਵਾਂਗੇ। ਬੈਕ ਸਾਈਡ ਲਵਾਂਗੇ, ਬੈਕ ਸਾਈਡ ਦਾ ਸੈਂਟਰ ਆ ਗਿਆ। ਜੇ ਤੁਹਾਡਾ ਇੱਥੇ ਸੈਂਟਰ 'ਚ ਜੋੜ ਨਾ ਆਏ ਬੈਲਟ ਦਾ, ਫਿਰ ਤੁਸੀਂ ਸੈਂਟਰ ਕੱਟ ਕਰ ਲੈਣਾ, ਟੱਕ ਲਗਾ ਦੇਣਾ। ਹੁਣ ਆਪਾਂ ਇੱਥੇ ਜਿਹੜਾ ਸੈਂਟਰ ਹੈ ਆਸਨ ਜਿਹੜਾ ਅਟੈਚ ਕੀਤਾ ਨਾ ਉਹ, ਤੇ ਜਿਹੜੀ ਬੈਲਟ ਦਾ ਬੈਕ ਸਾਈਡ ਦਾ ਸੈਂਟਰ ਹੈ, ਜੇਕਰ ਤੁਹਾਡੇ ਬੈਲਟ ਵਿੱਚੋਂ ਜੋੜ ਨਹੀਂ ਪਾਇਆ ਹੋਇਆ ਸੈਂ ਬੈਕ ਸਾਈਡ ਤੋਂ, ਤੇ ਤੁਸੀਂ ਫਿਰ ਉੱਥੇ ਟੱਕ ਲਗਾ ਲੈਣਾ। ਹੁਣ ਆਪਾਂ ਇੱਥੋਂ ਸਟਾਰਟ ਕਰਾਂਗੇ, ਬਿਲਕੁਲ ਸੈਂਟਰ ਦੇ ਨਾਲ ਸੈਂਟਰ ਮਿਲਾ ਕੇ ਹੀ ਸਿਲਾਈ ਲਗਾਉਣੀ ਹੈ। ਜੋੜ ਜਿਹੜੇ ਨੇ ਉਹ ਦੋਨੋਂ ਸਾਈਡ ਦੇ ਇੱਕ ਸਾਈਡ ਤੇ ਕਰਾਂਗੇ। ਇਹ ਬਰੀਕ ਬੋਕੀਆ ਥੋੜ੍ਹਾ ਜਿਹਾ ਕਰ ਲੈਣਾ। ਜਿੱਥੇ ਆਪਣਾ ਟੱਕ ਆ ਜਾਏ ਉੱਥੇ ਆਪਾਂ ਰੋਕ ਦੇਣੀ ਹੈ, ਕਿਉਂਕਿ ਫਿਰ ਵਾਰ-ਵਾਰ ਆਪਾਂ ਨੂੰ ਬੈਲਟ ਨੂੰ ਉਧੇੜਨ ਦੀ ਦਿੱਕਤ ਨਹੀਂ ਆਉਂਦੀ, ਨਹੀਂ ਤਾਂ ਬਹੁਤ ਪਰੇਸ਼ਾਨੀ ਹੁੰਦੀ ਹੈ। ਇੱਥੇ ਆਪਣਾ ਟੱਕ ਆ ਗਿਆ, ਹੁਣ ਇੱਥੇ ਆਪਾਂ ਰੋਕ ਦੇਵਾਂਗੇ। ਇੱਥੋਂ ਤੱਕ ਆਪਣਾ ਆ ਰਿਹਾ।
ਇੱਥੋਂ ਤੱਕ ਸਿਲਾਈ ਲਾ ਲਈ, ਜਿੱਥੋਂ ਤੱਕ ਇੱਧਰ ਵੀ ਆਪਣਾ ਟੱਕ ਆਇਆ। ਹੁਣ ਅੱਗੇ ਆਪਾਂ ਅਟੈਚ ਹੋ ਗਈ। ਹੁਣ ਫਰੰਟ ਫਰੰਟ ਵਾਲੀ ਸਾਈਡ ਨੂੰ ਲਵਾਂਗੇ ਆਪਾਂ, ਦੂਸਰੇ ਦੇ ਸਾਹਮਣੇ ਪਾਣੇ ਨੇ। ਇੱਧਰ ਵਾਲੇ ਇੱਧਰ ਨੂੰ ਕਰਨੇ, ਉੱਧਰ ਵਾਲੇ ਉੱਧਰ ਨੂੰ, ਇੱਧਰ ਨੂੰ। ਇਹ ਵਾਲੇ ਜਿਹੜੇ ਵਾਲ ਨੇ ਇਹਨਾਂ ਦਾ ਇੱਧਰ ਨੂੰ ਮੂੰਹ ਕਰਾਂਗੇ, ਅੰਦਰ ਨੂੰ, ਉਹਨਾਂ ਦੇ ਵੀ ਅੰਦਰ ਨੂੰ ਕਰਾਂਗੇ। ਇੱਥੇ ਅੱਧਾ ਇੰਚ ਛੱਡਦੇ ਹੋਏ ਵਲ ਸਟਾਰਟ ਕਰਾਂਗੇ ਪਾਉਣੇ। ਆਪਾਂ ਮਸ਼ੀਨ ਦਾ ਜਿਹੜਾ ਇੱਥੋਂ ਪਕੜਾਂਗੇ ਵਲ, ਐਵੇਂ ਇੱਕੋ ਬਰਾਬਰ ਪੈਣਗੇ ਫਿਰ, ਨਹੀਂ ਤਾਂ ਵੱਧ ਘੱਟ ਹੋ ਜਾਂਦੇ ਨੇ। ਐਂ ਬਹੁਤ ਵਧੀਆ ਤਰੀਕੇ ਨਾਲ ਪੈਣਗੇ। ਜਦੋਂ ਵੀ ਆਪਾਂ ਸੂਈ ਨੂੰ ਉੱਪਰ ਹੀ ਚੱਕ ਤੇ ਪਾਉਣੇ ਨੇ ਵਲ, ਆਪਾਂ ਵਲ ਜਦੋਂ ਪਾਉਣੇ ਨੇ ਨਾ ਹੀ ਸੂਈ ਨੂੰ ਸੂਈ ਨੂੰ ਵਿੱਚ ਰੱਖਣਾ, ਮਤਲਬ ਕਿ ਪੈਰ ਨੂੰ ਉੱਪਰ ਨੂੰ ਚੱਕ ਤੇ ਵਲ ਪਾਉਣਾ। ਹੁਣ ਦੂਸਰਾ ਫਿਰ ਐਵੇਂ ਵਲ, ਸਾਰੇ ਇਸ ਤਰੀਕੇ ਨਾਲ ਵਲ ਪਾ ਦੇਣੇ ਨੇ ਆਪਾਂ। ਇਸ ਤਰੀਕੇ ਨਾਲ ਆਪਣੇ ਵਲ ਪੈਂਦੇ ਜਾਣੇ ਨੇ। ਐਂ ਬਹੁਤ ਹੀ ਵਧੀਆ ਤੇ ਸਫਾਈ ਨਾਲ ਤੇ ਇੱਕੋ ਬਰਾਬਰ ਪੈਣਗੇ, ਵੱਧ ਘੱਟ। ਇੰਨਾ ਆਪਾਂ ਛੱਡਾਂਗੇ ਕਿਉਂਕਿ ਨਾ ਫਿਰ ਆਪਣੀ ਜਿਹੜਾ ਕਮੀਜ਼ ਹੈ ਉਹਦੇ ਵਿੱਚ, ਨਹੀਂ ਤਾਂ ਆਪਣੀ ਕਮੀਜ਼ ਵਿੱਚ ਆਪਣੀਆਂ ਸਲਵਾਰ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਨੇ ਉਹ ਦਿਸਦੀਆਂ ਨੇ, ਵਲ ਜਿਹੜੇ ਹੁੰਦੇ ਨੇ ਉਹ ਫਿਰ ਦਿਖਦੇ ਨੇ, ਉਹ ਸਹੀ ਨਹੀਂ ਲੱਗਦੇ। ਇਸ ਲਈ ਇੰਨਾ ਆਪਾਂ ਪਾ ਲੈਣੀ ਚੋਣਾਂ। ਇਹ ਆਪਣੇ ਅੱਠ ਇੰਚ ਤੇ ਪੈ ਗਈਆਂ। ਅੱਠ ਤੋਂ ਘੱਟ ਹੋ ਜਾਣ, ਅੱਠ ਤੋਂ ਵੱਧ ਨਾ ਹੋਣ, ਜਾਂ ਸਾਢੇ ਅੱਠ ਨੌ ਤੱਕ ਤਾਂ ਹੋਣ ਹੀ ਨਾ ਬਿਲਕੁਲ ਵੀ।
ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਜਿੱਥੋਂ ਆਪਾਂ ਅੱਗੇ ਪਹਿਲਾਂ ਛੱਡੀ ਸੀ ਟੱਕ ਤੋਂ, ਉੱਥੋਂ ਹੀ ਆਪਾਂ ਸਟਾਰਟ ਕਰ ਦੇਣੀ ਹੈ। ਹੁਣ ਆਪਾਂ ਇੱਥੋਂ ਸਿਲਾਈ ਲਗਾਉਣੀ ਸਟਾਰਟ ਕਰਦੇ ਹਾਂ। ਜਿਹੜਾ ਇਹ ਵਾਲਾ ਸਲਵਾਰ ਦਾ ਜਿੱਥੇ ਆਪਾਂ ਬੈਲਟ ਅਟੈਚ ਕੀਤੀ, ਇਹਨੂੰ ਉੱਪਰ ਨੂੰ ਕਰਾਂਗੇ, ਫਿਰ ਇਹਦੇ ਤੇ ਦਬਮੀ ਸਿਲਾਈ ਲਗਾਵਾਂਗੇ, ਬੈਠਵੀਂ ਉੱਪਰ ਨੂੰ ਕਰਦੇ ਹੋਏ ਇੱਥੋਂ ਆਪਾਂ ਸਟਾਰਟ ਕਰਾਂਗੇ। ਬਸ ਇਹਨੂੰ ਧਿਆਨ ਰੱਖਣਾ ਕਿ ਉੱਪਰ ਨੂੰ ਹੋਣਾ ਚਾਹੀਦਾ, ਨੀਚੇ ਨਾ ਆਵੇ।
ਹੁਣ ਆਪਣੇ ਇੱਥੇ ਸਿਲਾਈ ਲੱਗ ਗਈ, ਲੱਗ ਗਈ ਆਪਣੀ ਸਿਲਾਈ ਦੰਮੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਲ। ਆ ਦੇਖ ਸਕਦੇ ਆਪਣੇ ਵਲ ਕਿੰਨੇ ਵਧੀਆ ਤਰੀਕੇ ਨਾਲ ਪੈ ਗਏ ਨੇ ਸਲਵਾਰ ਦੇ। ਜੇ ਵੀਡੀਓ ਵਲ ਪਾਉਣ ਦੀ ਚੰਗੀ ਲੱਗੀ ਵੀ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ। Thanks for watching, bye bye.